ਹੈਲੋ ਹਾਈ ਗਾਇਸ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਇਆ ਮੋਬਾਈਲ ਮਾਲ ਆਪਦਾ ਮੇਰੇ ਭਰਾ ਦਾ ਫੋਨ ਲੈਣ। Mobile mall. ਆਹ ਮੋਬਾਈਲ ਲਿਆ ਜੀ।
849695।
ਓਏ, ਮੈਂ ਤੁਹਾਨੂੰ ਫੋਨ ਕਰ ਦੂੰਗਾ।
ਠੀਕ।
ਸਿਮ ਕਾਰਡ ਕੋਈ ਪਾ ਦਿਓ।
ਨਹੀਂ, ਇਹਨੂੰ ਖੋਲੋ ਪਹਿਲਾਂ, ਫਿਰ ਨੰਬਰ ਤੇ ਆਇਆ ਨਾ, ਤਾਂ ਵੀ ਪਤਾ ਲੱਗੇ ਕੰਪਨੀ ਦਾ ਐਕਟੀਵੇਸ਼ਨ ਫੋਲੋ ਕਰੀ ਆ।
ਕੋਈ ਨਹੀਂ, ਪਿਆ ਪਈ ਰਹਿਣ ਦੋ।
ਸ਼ਾਮ ਸ਼ਾਮ ਨੂੰ ਪਾ ਦਿਓ। ਹਾਂ, ਉਹ ਇਹਨਾਂ ਨੂੰ ਉੱਤੇ ਆਫਿਸ ਭੇਜ ਦਿਓ, ਉੱਤੋਂ ਲੈ ਲਓ ਸਿਮ।
ਇੱਕ ਹੋਰ OTP ਆਉਣਾ।
ਉਹ ਯਾਰ, ਇੱਕ ਵਾਰੀ ਲੈ ਲਾ।
ਮੈਂ ਕਿਹਾ ਪੰਜ ਛੇ OTP ਲੈ ਲਿਓ ਤੁਹਾਡੇ।
ਲਿਖ।
ਆਉਂਦੇ ਆ ਕਿ ਦੱਸ ਉਹਨੇ ਜਿਹੜਾ ਪ੍ਰੋਸੈਸ ਕਰਨਾ।
Hello, hi guys, welcome to my new vlog. ਤੇ ਅੱਜ ਅਸੀਂ ਗਏ ਮੋਬਾਈਲ ਮਾਰਕੀਟ ਨਵਾਂ ਫੋਨ ਲੈਣ। ਇਹ ਦੇਖੋ, ਨਾਲ ਸਾਨੂੰ ਇੱਕ ਗਿਫਟ ਵੀ ਮਿਲਿਆ ਹੈੱਡਫੋਨ ਦਾ। ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਉਂਦੇ ਆ। ਕਵਰ ਵੀ ਲਿਆ ਆਂਦਾ ਨਾਲੇ। ਅਨਬਾਕਸਿੰਗ ਕਰਦੇ ਆ ਆਪਾਂ। ਸੈਮਸੰਗ ਦਾ ਜੀ। ਇਹ ਲੈਮੀਨੇਸ਼ਨ ਤੇ ਗਾਰਡ ਪਵਾ ਕੇ ਲਿਆ।
ਅਨਬਾਕਸਿੰਗ ਕੀਤੀ।
ਇਹ ਵੇਖ ਸਕਦੇ ਹੋ, ਪੂਰਾ ਸੋਹਣਾ ਲੱਗਦਾ। ਕਲਰ ਇਹ 'ਚ ਇਹ ਸੋਹਣਾ ਲੱਗਿਆ, ਬਲੈਕ ਹੈ ਨਹੀਂ ਸੀ। ਕਵਰ ਇਹਦੇ ਪਿੱਛੇ ਇਹਦਾ।
ਕਵਰ ਅੱਜ ਮਿਲਿਆ ਨਹੀਂ, ਉਹ ਆਂਦੇ ਸੀ ਕੱਲ ਪਰਸੋਂ ਲੈ ਜਿਓ।
ਹਾਂਜੀ, ਕਵਰ ਇਹ ਆ, ਉਹ ਆਂਦੇ ਕੱਲ ਪਰਸੋਂ ਲੈ ਜਾਓ, ਫਿਰ ਚੱਲ ਠੀਕ ਆ। ਤੇ ਨਾਲ ਇਹ ਅਡਾਪਟਰ ਆ।
ਡਾਕਟਰ ਨਹੀਂ, ਡਾਕਟਰ।
ਸੀ ਟਾਈਪ, ਸੀ ਟਾਈਪ ਲੱਗਦਾ ਇਹਦੇ ਅੰਦਰ ਉਹ ਲੀਡ। ਤੇ ਇਹ ਹੈੱਡਫੋਨ ਸਾਨੂੰ ਗਿਫਟ ਮਿਲੇ ਹਨਾ।
ਤੋੜ ਨਾ ਦੇ ਖਿੱਚ ਕੇ।
ਇਸ ਤਰ੍ਹਾਂ ਸੋਹਣੇ ਲੱਗਦੇ ਆ ਜੀ। ਹੁਣ ਆਪਣੀ ਜੀ ਪਾਰਟੀ ਹੋਈ ਹੈ, ਪਾਰਟੀ ਵੀ ਚੱਲਣੀ ਆ। ਤੇ ਬਾਕੀ ਹੁਣ ਵੇਖਦੇ ਇਹਨੂੰ ਚਲਾ ਚਲੂ ਕੇ ਜੇ ਮੌਕਾ ਮੌਕਾ ਰੱਖਦੇ ਆ।
ਕਿੰਨੇ GB RAM ਰੂਮ ਦੱਸ ਦੋ।
ਇਹ 16 GB RAM ਆ, 128 GB ਆ, 256 ਵੀ ਬਣ।
ਵੇਖ ਸਕਦੇ ਹੋ, ਪੂਰਾ ਐਨ ਸਮੂਥ ਚੱਲਦਾ।
ਆ ਟਾਈਪ ਸੀ।
ਆਹ ਇਹਦੀ ਲੀਡ ਟਾਈਪ ਸੀ।
250।
ਆਹ ਟਾਈਪ ਸੀ ਦਾ ਅਡਾਪਟਰ ਆ, ਐ ਇਹਦੇ ਵਿੱਚ ਲੱਗਣਾ ਤੇ ਆ।
ਮੈਂ
ਮੈਂ ਵੀ ਨਹੀਂ ਖਾਧੀ।
ਸੁਖਮਨ ਨੂੰ ਪੈਕ ਕਰੀਏ ਨਾ ਫਿਰ।
ਨਹੀਂ, ਫੋਨ ਤਾਂ ਹੋ ਗਿਆ।
ਸੁਖਮਨ ਨੂੰ ਤਾਂ ਰੋਟੀ ਦੀ 2 ਦਿਨ ਨਹੀਂ ਲੋੜ ਹੁਣ।
ਆ।
ਤੇ ਪਿਓ ਦੀ ਜੇਬ ਖਾਲੀ ਕਰਾਤੀ।
ਤੇ ਫਿਰ ਹੋਣੀ ਸੀ।
ਪਿਓ ਦੀ ਜੇਬ ਖਾਲੀ ਕਰਾਤੀ ਆ।
ਇਹ 'ਚ ਹੀ ਬਿੱਲ ਅੰਮੀ, ਇਹ 'ਚ ਬਿੱਲ ਆ।
Strong boy. Tissue paper. और ये
हमारा
हमारे नूडल,
ये हमारा सैंडविच, वो सैंडविच क्या था, pasta,
पास्ता, और ये हमारा Sandwich, और ये हमारे पाउच सॉस, और ये लकड़ के स्पून, और
pizza. Check this stuffing paneer.
Pasta, white sauce pasta. ਜੇ ਤੁਸੀਂ ਵੀ ਖਾਣਾ ਤੇ ਸਾਡੇ ਸ਼ਹਿਰ ਆ ਜਾਓ, ਸੁਲਤਾਨਪੁਰ ਲੋਧੀ, ਉੱਥੇ ਵੈਨ ਆ, ਵੈਨ ਤੋਂ highway Highway taste, highway taste ਤੁਹਾਨੂੰ ਮੈਂ ਟੇਸਟ ਕਰਾ ਕੇ ਲਾਉਂਗਾ।
Highway taste. ਹਾਂ,
ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗਦੀ ਆ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਹੁਣ ਤੁਸੀਂ ਵੀਡੀਓ ਇੰਜੋਏ ਕਰੋ, ਅਸੀਂ ਖਾਣਾ ਕਰਦੇ ਹਾਂ।
ਤੇ ਹੁਣ ਕੀ ਕਹਿਣਾ ਵਾ?
ਹੁਣ ਤੁਸੀਂ ਵੀਡੀਓ ਇੰਜੋਏ ਕਰੋ, ਅਸੀਂ ਖਾਣਾ
ਹੁਣ ਤੁਸੀਂ ਵੀਡੀਓ ਇੰਜੋਏ ਕਰੋ ਤੇ ਅਸੀਂ ਖਾਣਾ ਇੰਜੋਏ ਕਰਦੇ ਆ।
ਅਸੀਂ ਖਾਣਾ।
Bye bye, tata, see you.